ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਕੱਲ 1 ਅਪ੍ਰੈਲ ਦਿਨ ਮੰਗਲਵਾਰ ਨੂੰ ਪਿੰਡ ਸਹਿਬਾਜ਼ਪੁਰ ਵਿਖੇ ਵੱਡਾ ਕਬੱਡੀ ਦਾ ਕੱਪ ਹੋ ਰਿਹਾ ਔਰ ਉਸ ਕਬੱਡੀ ਕੱਪ ਦੀ ਜਾਣਕਾਰੀ ਲੈਣ ਲਈ ਆਪਾਂ ਕਲੱਬ ਮੈਂਬਰਾਂ ਦੇ ਨਾਲ ਪੁੱਜੇ ਆ ਔਰ ਕਲੱਬ ਮੈਂਬਰਾਂ ਦੇ ਕੋਲ ਪੁੱਛਾਂਗੇ ਕੱਲ ਨੂੰ ਕਿਹੜੇ ਕਿਹੜੇ ਪਲੇਅਰ ਆ ਰਹੇ ਹੈਗੇ ਆ। ਸਤਿ ਸ਼੍ਰੀ ਅਕਾਲ ਭਾਜੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੱਲ ਜਿਹੜਾ ਕਬੱਡੀ ਦਾ ਕੱਪ ਹੋ ਰਿਹਾ ਹੈਗਾ, ਉਸ ਕਬੱਡੀ ਕੱਪ 'ਚ ਕਿਹੜੇ ਕਿਹੜੇ ਪਲੇਅਰ ਆ ਰਹੇ, ਕਿਹੜੀ ਕਿਹੜੀ ਟੀਮਾਂ ਆ ਰਹੀਆਂ ਹੈਗੀਆਂ?
ਆਪਣੇ ਕੱਪ ਦੇ ਵਿੱਚ 8 ਇੰਟਰਨੈਸ਼ਨਲ ਕਲੱਬ ਆ, ਜਿਨ੍ਹਾਂ ਦੇ ਵਿੱਚ ਨਾਮੀ ਪਲੇਅਰ ਆ ਗੋਪੀ ਫਰੰਦੀਪੁਰੀਆ ਫਿਰ ਆਪਣਾ
ਜੀ,
ਵਾਹਿਗੁਰੂ ਸੀਚੇ ਵਾਲਿਆ, ਲੱਖਾ ਕੋਲ
ਵਾਹਿਗੁਰੂ ਸੀਚੇ ਵਾਲੀਆ ਤੇ ਹਨੀ ਪੰਡਤ, ਲੱਖਾ ਕੋਟ ਕਰੋੜ ਵਾਲਾ, ਹੋਰ ਨਾਮੀ ਪਲੇਅਰ ਆ ਰਹੇ ਆ ਸਾਰੇ।
ਠੀਕ ਹੈ ਜੀ। ਅੱਛਾ ਭਾਜੀ, ਇੱਥੇ ਹੋਰ ਕਿਹੜੇ ਕਿਹੜੇ ਟੀਮਾਂ ਕਿਹੜੀਆਂ ਕਿਹੜੀਆਂ ਆ ਰਹੀਆਂ ਹੈਗੀਆਂ?
ਟੀਮਾਂ ਭਾਜੀ 8 ਇੰਟਰਨੈਸ਼ਨਲ ਆ, ਕਿਉਂਕਿ ਉਹ ਮਿਕਸ ਅਪ ਕਰਕੇ ਬਣਾਉਂਦੇ ਆ ਸਾਰੇ ਪਲੇਅਰ, ਤੇ ਉਹ ਨਾ ਜਿਹਦਾ ਪਿੰਡ ਆਪਣਾ ਇੰਟਰਨੈਸ਼ਨਲ ਪੱਧਰ ਤੇ ਰੱਖਦੇ ਆ।
ਠੀਕ ਠੀਕ ਹੈ। ਅੱਛਾ ਭਾਈ, ਕੱਲ ਕਮੈਂਟਰ ਕਿਹੜੇ ਕਿਹੜੇ ਆ ਰਹੇ ਇੱਥੇ ਇਸ ਟੂਰਨਾਮੈਂਟ ਦੀ ਸ਼ਾਨ ਵਧਾਉਣ ਲਈ?
ਕਮੈਂਟਰ ਭਾਜੀ ਪਹਿਲਾਂ ਤਾਂ ਚੌਹਾਨ ਸਾਹਿਬ ਆ ਰਹੇ ਆ, ਠੀਕ ਹੈ ਜੀ, ਹਾਂਜੀ।
ਜੀ, ਸੁਖਬੀਰ ਸਿੰਘ ਚੌਹਾਨ ਜੀ।
ਉਸ ਤੋਂ ਬਾਅਦ ਡਿੰਪਲ ਮਲਤਾਨੀ ਆ ਰਿਹਾ ਜੀ, ਤੇ ਆਪਣੇ ਗੋਪੀ ਰੰਗੀਲਾ ਜੀ, ਪ੍ਰਗਟ ਮਾਨਗੜ੍ਹ ਵਾਲਾ ਜੀ, ਤੇ ਆਪਣੇ ਰੰਧਾਵਾ, ਹਰਦੀਪ ਸਿੰਘ ਰੰਧਾਵਾ ਜੀ।
ਜੀ ਜੀ, ਜੀ, ਠੀਕ ਹੈ ਜੀ। ਤੇ ਭਾਈ, ਜਿਹੜਾ ਕੱਲ ਕਬੱਡੀ ਕੱਪ ਹੋ ਰਿਹਾ, ਕੀ ਕੀ ਪ੍ਰਾਈਜ਼ ਹੈ ਔਰ ਬੈਸਟਾਂ ਨੂੰ ਕੀ ਕੀ ਹੈਗਾ?
ਪਹਿਲਾ ਪ੍ਰਾਈਜ਼ ਭਾਜੀ ਹੈਗਾ 1.5 ਲੱਖ, ਦੂਜਾ 1 ਲੱਖ ਹੈ ਜੀ, ਤੇ ਬੈਸਟਾਂ ਨੂੰ 31-31 ਹਜ਼ਾਰ ਹੈ ਜੀ।
ਜੀ ਜੀ। ਤੇ ਕੱਲ ਮੈਂ ਪੋਸਟਰ ਦੇਖਿਆ ਸੀਗਾ ਕਿ ਜਿਹੜੇ ਜਾਮਾ ਭਾਜੀ ਆ ਬੁੱਲੋਵਾਲ ਵਾਲੇ Kabaddi player, ਉਹਨਾਂ ਨੂੰ ਵੀ ਕੱਲ ਸਨਮਾਨਿਤ ਕੀਤਾ ਜਾ ਰਿਹਾ।
ਉਹਨਾਂ ਦਾ ਮੋਟਰਸਾਈਕਲ ਸਨਮਾਨ ਕੀਤਾ ਜਾਊਗਾ ਜੀ।
ਉਹ ਕਿਹੜੇ ਵੀਰਾਂ ਵੱਲੋਂ ਆ?
ਉਹ ਹਨੀ ਪੰਡਤ ਉਹਨਾਂ ਵੱਲੋਂ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੱਲ ਇਸ ਟੂਰਨਾਮੈਂਟ ਦੀ ਸ਼ਾਨ ਵਧਾਉਣ ਲਈ ਕਿਹੜੇ ਕਿਹੜੇ ਮੁੱਖ ਚਿਹਰੇ ਆ ਰਹੇ ਜਿਹੜੇ ਇਸ ਟੂਰਨਾਮੈਂਟ ਦੇ ਇਨਾਮਾਂ ਦੀ ਵੰਡ ਕਰਨਗੇ?
ਸਰਦਾਰ ਸੰਗਤ ਸਿੰਘ ਗਿਲਜੀਆਂ ਸਾਬਕਾ ਕੈਬਨਿਟ ਮੰਤਰੀ ਆ ਰਹੇ ਆ ਜੀ, ਗੁਰਜੀਤ ਸਿੰਘ ਰਾਣਾ ਆ ਰਹੇ ਆ MLA Kapurthala ਜੀ, ਠੀਕ ਹੈ ਜੀ।
ਜੀ ਜੀ
ਆਪਣੇ ਹਲਕੇ ਦੇ MLA ਆ ਜਸਵੀਰ ਸਿੰਘ ਰਾਜਾ ਜੀ ਆ ਰਹੇ ਆ, ਦਸੂਹੇ ਦੇ MLA ਆ ਕਰਮਵੀਰ ਸਿੰਘ ਘੁੰਮਣ, ਉਹ ਵੀ ਆ ਰਹੇ ਆ ਜੀ, ਤੇ ਪਵਨ ਆਦੀਆ ਜੀ ਆ ਰਹੇ ਆ ਜੀ।
ਜੀ ਜੀ ਜੀ।
ਹਾਂਜੀ, ਹਰਮੀਤ ਸਿੰਘ ਔਲਖ ਹੈ ਜੀ।
ਉਹ ਤੁਹਾਡੇ ਪਿੰਡ ਦੀ ਸ਼ਾਨ ਆ ਜੀ।
ਹਾਂਜੀ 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 ਬਿਲਕੁਲ ਜੀ।
ਤੇ ਇਸ ਟੂਰਨਾਮੈਂਟ ਨੂੰ ਕਰਾਉਣ ਵਾਸਤੇ ਬਹੁਤ ਸਾਰੇ NRI ਵੀਰਾਂ ਦਾ ਸਹਿਯੋਗ ਹੈਗਾ, ਔਰ ਕਿਹੜੇ ਕਿਹੜੇ NRI ਵੀਰਾਂ ਦੇ ਜੇ ਨਾਮ ਯਾਦ ਆ ਤੇ ਦੋ ਚਾਰ ਨਾਮ ਲੈ ਸਕਦੇ ਜੀ?
ਨਾਮ ਯਾਦ ਭਾਜੀ, ਨਾਮ ਸਾਰੇ ਪਿੱਛੇ ਲੱਗੇ ਆ, ਤੁਸੀਂ ਕੈਮਰਾ ਮਾਰ ਸਕਦੇ ਬੋਰਡ ਤੇ ਜੀ।
ਕੋਈ ਨੀ, ਵੀਡੀਓ ਵਿੱਚ ਲਾ ਦਾਂਗੇ ਜੀ।
ਹਾਂਜੀ,
ਦੋਸਤੋ, ਇਹ ਸਨ ਪਿੰਡ ਸਹਿਬਾਜ਼ਪੁਰ ਦੀ ਜੀ।
ਇੱਕ ਦਾ ਨਾਮ ਲਾਵਾਂਗੇ ਤਾਂ ਫਿਰ।
ਦੋਸਤੋ, ਇਹ ਸਨ ਪਿੰਡ ਸਹਿਬਾਜ਼ਪੁਰ ਦੇ ਕਬੱਡੀ ਕਲੱਬ, ਜਿਹੜਾ ਕੱਲ 1 ਅਪ੍ਰੈਲ ਨੂੰ ਕਬੱਡੀ ਕੱਪ ਕਰਾਇਆ, ਉਹਦੇ ਬਾਰੇ ਜਾਣਕਾਰੀ ਦਿੱਤੀ ਆ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ।